ਆਪਾਂ ਫੋਲੋ ਤਾਂ ਕਰਦੇ ਹਾਂ ਕਿ ਵੈਸਟਰਨ ਕਲਚਰ ਨੂੰ ਫੋਲੋ ਕਰਦੇ ਹਾਂ, ਬਾਹਰ ਵਾਲਿਆਂ ਨੂੰ ਫੋਲੋ ਕਰਦੇ, ਵਿਦੇਸ਼ੀਆਂ ਵਾਲਿਆਂ ਨੂੰ, ਪਰ ਵਿਦੇਸ਼ਾਂ 'ਚ ਤੇ ਬਹੁਤ ਸਾਰੇ ਨੌਜਵਾਨ ਕਿਤਾਬਾਂ ਪੜ੍ਹਦੇ ਆ। ਹਾਲਾਂਕਿ ਜੇ ਅਸੀਂ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ ਤੇ ਦਰਬਾਰ ਸਾਹਿਬ ਦੇ ਵਿੱਚ ਸਿੱਖ ਰੈਫਰੈਂਸ ਲਾਇਬ੍ਰੇਰੀ ਆ। ਉੱਥੇ ਜੇ ਤੁਸੀਂ ਜਾਓਗੇ ਤਾਂ ਉੱਥੇ ਜਿਹੜਾ ਐਂਟਰੀ ਰਜਿਸਟਰ ਆ, ਮੈਂ ਖੁਦ ਜਾ ਕੇ ਦੇਖਿਆ ਆ, ਉੱਥੇ ਐਂਟਰੀ ਰਜਿਸਟਰ ਦੇ ਵਿੱਚ ਗੋਰਿਆਂ ਦੇ ਜਿਹੜੇ ਆ ਨਾ, ਉਹਨਾਂ ਨੇ ਲਾਈ ਹੋਈ ਆ, ਉਹਨਾਂ ਦਾ ਨਾਮ ਲਿਖਿਆ ਹੋਇਆ, ਐਂਟਰੀ ਕੀਤੀ ਹੋਈ ਗੋਰਿਆਂ ਨੇ, ਜਿਹੜੇ ਫੋਰਨ ਤੋਂ ਆ ਕੇ, ਉਹ ਅਮਰੀਕਾ ਤੋਂ ਆ ਕੇ ਇੱਥੇ ਐਂਟਰੀ ਕਰਦੇ, ਕਿਤਾਬਾਂ ਪੜ੍ਹਦੇ, ਫਿਰ ਲਾਂਚ ਵੀ ਕਰਦੇ ਕਿਤਾਬਾਂ। ਪਰ ਸਾਡੀ ਨੌਜਵਾਨੀ ਕਿੱਧਰ ਜਾ ਰਹੀ ਆ? ਇਹ ਕਿਤਾਬਾਂ ਕਿਉਂ ਨਹੀਂ ਪੜ੍ਹਦੀ? ਇਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਗੁਰਪ੍ਰੀਤ ਜੀ, ਇਹਦਾ ਜੋ ਸਭ ਤੋਂ ਵੱਡਾ ਮੈਨੂੰ ਕਾਰਨ ਲੱਗਦਾ ਵਾ ਨਾ ਕਿ ਸਾਡੀਆਂ ਜਿਹੜੀਆਂ ਮਾਤਾਵਾਂ ਨੇ ਨਾ, ਬੱਚਿਆਂ ਦੀਆਂ ਮਦਰਜ਼, ਉਹ ਗੁਰਸਿੱਖੀ ਨਾਲੋਂ ਟੁੱਟ ਗਈਆਂ ਵਾ। ਕੋਈ ਸਮਾਂ ਹੁੰਦਾ ਸੀ ਜਦੋਂ ਹਰ ਮਾਤਾ ਜਿਹੜੀ ਆ ਆਪਣੇ ਬੱਚੇ ਨੂੰ ਕਹਿੰਦੀ ਸੀ, "ਉੱਠ ਬੇਟਾ, ਗੁਰਦੁਆਰੇ ਚੱਲ, ਪਾਠ ਕਰ, ਅੰਮ੍ਰਿਤ ਵੇਲਾ ਹੋ ਗਿਆ ਵਾ।" ਪਰ ਅੱਜ ਕੀ ਹੋ ਰਿਹਾ ਵਾ ਕਿ ਜਿਹੜੇ ਸਾਡੇ ਬੱਚੇ ਆ, ਸਾਡੀਆਂ ਮਾਤਾਵਾਂ, ਉਹ ਆਪਣੇ ਬੱਚਿਆਂ ਨੂੰ ਇੰਨਾ ਪਿਆਰ ਕਰਦੀਆਂ ਵਾ ਕਿ ਉਹਨਾਂ ਨੂੰ ਅੰਮ੍ਰਿਤ ਵੇਲੇ ਉਠਾਲਣਾ ਵੀ ਉਹ ਸਮਝਦੀਆਂ ਕਿ ਬੱਚੇ ਦੀ ਨੀਂਦ ਖਰਾਬ ਹੋ ਜਾਵੇਗੀ।